ਹੋਰ ਨਵੀਂ ਤਾਜੀ, ਕੱਲ ਦੀ ਤਿਆਰੀ ਆ ਫਿਰ?
ਪਰਸੋਂ ਦੀ ਬਾਈ,
ਹਾਂ, ਪਰਸੋਂ ਦੀ, ਪੰਦਰਾਂ ਦੀ ਪਰਸੋਂ ਨੂੰ।
ਪਰਸੋਂ ਦੀ ਪੂਰੀ ਪੂਰੀ ਜਾਣਾ ਹੀ ਜਾਣਾ ਬਾਈ, ਪੂਰਾ ਪੱਕਾ ਜਾਣਾ ਹੀ ਜਾਣਾ।
ਹਾਂ ਹਾਂ, ਨਾ ਨਾ ਜਾਣਾ ਵੀ ਚਾਹੀਦਾ ਯਾਰ।
ਬਿਲਕੁਲ ਬਾਈ, ਹਰੇਕ ਸਾਲ ਹੀ ਜਾਈਦਾ ਆਪਾਂ, ਜਦਾਂ ਦਾ ਲੱਗਿਆ ਆਪਾਂ ਤਾਂ ਪੱਕੇ।
ਸਤਾਰਾਂ ਸੈਕਟਰ ਆ, ਯਾਦ ਰੱਖੀ, ਸਤਾਰਾਂ ਸੈਕਟਰ। ਸਾਰਿਆਂ ਨੂੰ ਦੱਸਦੇ ਵੀ ਭਾਈ ਆਪਣੇ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ, ਕੌਮੀ ਇਨਸਾਫ ਮੋਰਚਾ ਭਾਈ ਲੱਗ ਰਿਹਾ ਪੰਦਰਾਂ ਅਗਸਤ ਨੂੰ।
ਸਤਾਰਾਂ ਤਰੀਕ, ਸਤਾਰਾਂ ਸੈਕਟਰ ਦੇ ਵਿੱਚ। ਹਾਂਜੀ, ਬਾਰਾਂ ਕੁ ਵਜੇ ਦਾ ਟਾਈਮ, ਗਿਆਰਾਂ ਕੁ ਵਜੇ ਦਾ ਦਿੱਤਾ ਪਹਿਲਾਂ ਉੱਥੇ ਵੀ ਪਹਿਲਾਂ।
ਹਾਂ, ਸਤਾਰਾਂ ਸੈਕਟਰ ਵਿੱਚ।
ਹਾਂਜੀ ਹਾਂਜੀ ਬਿਲਕੁਲ, ਉਹ ਕਿਸਾਨ ਯੂਨੀਅਨ ਵਾਲਿਆਂ ਨੇ ਵੀ ਕਈਆਂ ਨੇ ਦਿੱਤਾ ਵਾ। ਇੱਥੇ ਹੁਣ ਦੇਖੋ ਤੁਸੀਂ, ਕਈ ਲੋਕ ਹੁਣ ਉੱਠ ਕੇ ਪੰਦਰਾਂ ਅਗਸਤ ਨੂੰ ਕਿਤੇ ਹੋਰ ਦਾ ਪ੍ਰੋਗਰਾਮ ਦੇ ਰਹੇ ਨੇ, ਪਰ ਉਹਨਾਂ ਨੂੰ ਇਹ ਚਾਹੀਦਾ ਬਾਈ ਸੋਲਾਂ ਕਰ ਲਓ, ਸਤਾਰਾਂ ਕਰ ਲਓ, ਪੰਦਰਾਂ ਹੀ ਚਾਹੀਦਾ ਤੁਹਾਨੂੰ ਉਡੀਕਦੇ ਤੁਸੀਂ।
ਉਹ ਨਾਲੇ ਹੁਣ ਕਿਹੜਾ ਘਲਾੜੀ ਜਮਾ ਇਹੀ ਆ, ਗਾਹਾਂ ਵਾਲੇ ਮਹੀਨੇ ਰੱਖ ਲੈਣਾ, ਜਦ ਹੁਣ ਪਤਾ ਵੀ ਭਾਈ ਇੱਕ ਬੰਦੀ ਸਿੰਘਾਂ ਦਾ ਮੋਰਚਾ ਲੱਗਣਾ ਤਾਂ ਉਹ ਤੇ ਗੱਲਬਾਤ ਕਰਨ ਉਹ।
ਬਿਲਕੁਲ ਬਾਈ ਬਿਲਕੁਲ, ਉਹੀ ਵਿੱਚ ਲਿਆ ਕੇ ਆਪਣੀ ਵਿੱਚ ਰੱਖੀ ਜਾਂਦੇ ਨੇ ਚੀਜ਼ਾਂ ਜੀ, ਹੋਰੇ ਚੀਜ਼ਾਂ ਲਿਆ ਕੇ ਰੱਖੀ ਜਾਂਦੇ ਨੇ। ਮੇਨ ਆਪਣੇ bandi singh ਜ਼ਰੂਰੀ ਨੇ ਕਿ ਹੋਰ ਚੀਜ਼ਾਂ ਜ਼ਰੂਰੀ ਨੇ? ਵੋਟਾਂ ਟਾਈਮ ਜਦੋਂ ਸੀਗਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਆਪਣੇ ਉਹ ਕੰਮ ਚਾਲੀ ਦੇ ਆਪਣੇ, ਜਦੋਂ ਪੂਰੇ punjab ਦੀ ਯਾਤਰਾ ਕੱਢਣੀ ਸੀ ਲੱਖੇ ਨੇ, ਉਦੋਂ ਨਹੀਂ ਯਾਦ ਆਇਆ ਇਹਨੂੰ ਕਾਲੇ ਪਾਣੀ ਵਾਲਾ?
ਉਹ ਉਹ ਨਿਕਲ ਗਈ ਯਾਤਰਾ। ਉਹ ਨਾਲੇ ਪਹਿਲਾਂ ਪਤਾ ਤਾਂ ਕਰ ਲਓ ਵੀ ਕਾਲਾ ਪਾਣੀ ਉਹ ਫੈਕਟਰੀਆਂ ਦਾ ਕਿ ਤੁਹਾਡੀ ਸੀਵਰੇਜ ਦਾ ਪਾਣੀ ਆ ਰਿਹਾ ਪਿੰਡਾਂ ਦਾ।
ਉਹੀ ਤਾਂ ਗੱਲ ਆ ਬਾਈ, ਇੱਥੇ ਲੱਗਿਆ ਹੋਏ ਨੇ ਹੁਣ।
ਪਹਿਲਾਂ ਕਨਫਰਮ ਤਾਂ ਕਰ ਲਓ। ਉਹਦਾ ਪਤੰਦਰ ਇੱਕ ਝੰਡਾ ਬਣਾਈ ਫਿਰਦਾ, ਦੇਖਿਆ? ਕਹਿੰਦਾ ਝੰਡਾ ਬਣਾਈ ਫਿਰਦਾ ਇੱਕ,
ਆ ਬਿਲਕੁਲ
ਉਹ ਚ ਸਾਲੇ ਦਰਿਆ ਦਿਖ ਨਹੀਂ ਰਹੇ ਵੀ ਝੰਡੇ ਦਰਿਆ ਕਿੱਥੇ ਨੇ।
ਬਾਈ, ਉਹ ਚੱਕ ਮੈਂ ਤੁਹਾਨੂੰ ਉੱਨੀ ਤਰੀਕ ਨੂੰ ਨਾ ਇਹ ਪਾਰਟੀ ਅਨਾਉਂਸ ਕਰਨ ਜਾ ਰਹੇ ਨੇ ਨਵੀਂ, ਇਹ ਸਾਰਾ ਰਸ਼ ਉਹਦੇ ਵਾਸਤੇ ਆ, ਇਹ ਸਾਰਾ ਇਕੱਠ ਉਹਦੇ ਵਾਸਤੇ ਆ।
ਅੱਛਾ, ਨਾ ਨਾ ਵਧੀਆ ਵਧੀਆ।
ਅੱਗੇ ਦਿਖਾਇਆ ਪਾਣੀਆਂ ਦਾ ਕੰਮ ਤੇ ਜਾ ਜਾ ਰਿਹਾ।
ਨਾ ਨਾ ਇੱਕ ਕੱਲ ਆਇਆ ਸੀ ਫੋਨ, ਦੱਸਦਾ ਸੀ ਕਾਲਰ, ਦੱਸਦਾ ਸੀ, ਉਹ ਕਹਿੰਦਾ ਵੀ ਫਰੀਦਕੋਟ ਏਰੀਏ ਦੇ ਵਿੱਚ ਵੀ ਕਿੰਨੇ ਬੰਦੇ ਕੈਂਸਰ ਨਾਲ ਮਰ ਰਹੇ ਨੇ, ਵੀ ਪੀਣ ਲਈ ਪਾਣੀ ਨਹੀਂ ਹੈਗਾ। ਤੇ ਇਹਨਾਂ ਦਾ ਜਿਹੜਾ ਆਪਣੇ ਐਮਪੀ ਚੁਣਿਆ ਇਹਨਾਂ ਨੇ ਆਪਣੇ ਸਰਬਜੀਤ, ਉਹ ਰੱਖ ਰਿਹਾ ਉੱਥੇ ਆਪਣੇ ਪਾਰਟੀ ਬਣਾਉਣ ਦੀ ਤਿਆਰੀ। ਉਹਨੂੰ ਆਹ ਚੀਜ਼ਾਂ ਇੰਪੋਰਟੈਂਟ ਨਹੀਂ ਹੈਗੀਆਂ ਪਾਣੀ ਦੀਆਂ,
ਦੇਖੋ ਬਿਲਕੁਲ
ਉਹਨੂੰ ਪਾਣੀ ਵਾਲੀਆਂ ਚੀਜ਼ਾਂ ਇੰਪੋਰਟੈਂਟ ਨਹੀਂ ਭਾਈ ਜੀ ਚੋਂ ਕੈਂਸਰ ਬਣਦਾ ਜਾਂ ਮੰਨ ਲਾ ਵੀ ਲੋਕਾਂ ਨੂੰ ਪੀਣ ਲਈ ਪਾਣੀ ਦੀ, ਉਹਨੇ ਰੱਖਿਆ ਮੁੱਦਾ ਆਪਣੇ ਪਾਰਟੀ ਬਣਾਉਣ ਦਾ।
ਪਾਰਟੀ ਬਣਾਉਣ ਦਾ, ਬਿਲਕੁਲ
ਇਹ ਤਾਂ ਪਹਿਲਾਂ ਗੱਲ ਕਲੀਅਰ ਹੋ ਗਈ ਸੀ ਵੀ ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ, ਤਾਂ ਬਸ ਸਿਰਫ ਮੁਹੰਮਦ ਸਦੀਕ ਦਾ ਪਹਿਲਾਂ ਮੋਢਾ ਉਤਰਿਆ ਰਿਹਾ, ਹੁਣ ਇਹ ਆਪਣੇ ਜਾਣੀ ਕਿ ਆਏ ਪਾਰਟੀ ਬਣਾਉਣ ਚੱਕਰ 'ਚ ਪੈ ਗਿਆ।
ਉਹੀ ਆ। ਉੱਨੀ ਤਰੀਕ ਨੂੰ ਹੁਣ ਇਕੱਠ ਕਰਨ ਜਾ ਰਹੇ ਨੇ ਕਿ punjab ਦੇ ਵਿੱਚ ਆਪਾਂ ਹੁਣ ਪਾਰਟੀ ਨਵੀਂ ਬਣਾ ਕੇ ਤਾਂ ਸੀਐਮ ਦੀ ਆਪਣੇ ਕੁਰਸੀ ਜਿੱਤੀਏ ਕਿਸੇ ਤਰ੍ਹਾਂ।
ਨਾ ਨਾ ਜਿੱਤਣੀ ਚਾਹੀਦੀ ਆ ਬਾਈ।
ਨਹੀਂ ਜਿੱਤ ਜਾਣਗੇ ਪੱਕਾ ਬਾਈ, ਪੱਕਾ ਜਿੱਤਣਗੇ ਇਹ। ਗਿੱਦੜਬਾਹਾ ਸੀਟ ਵੀ ਜਿੱਤ ਜਾਣਗੇ, ਬਰਨਾਲਾ ਵੀ, ਡੇਰਾ ਬਾਬਾ ਨਾਨਕ ਵੀ ਤੇ ਹੁਸ਼ਿਆਰਪੁਰ ਵੀ ਜਿੱਤਣਗੇ ਇਹ।
ਹੂੰ
ਜਿੱਦਾਂ ਦੇ ਲੱਛਣ ਇਹਨਾਂ ਦੇ ਸਾਹਮਣੇ ਆ ਹੀ ਰਹੇ ਨੇ, ਸਾਰਾ ਕੁਝ ਸਾਹਮਣੇ ਹੀ ਆ ਹੀ ਰਿਹਾ ਕੀ ਕੁਝ ਹੋ ਰਿਹਾ ਵਾ। ਕੌਮ 'ਚ ਇੰਨੀ ਦੁਬਿਧਾ ਪਈ ਪਈ ਆ, ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲਿਆ, ਨਾ ਸਾਨੂੰ ਕੁਝ ਹੋਰ, ਨਸ਼ਾ ਬੰਦ ਹੋ ਰਿਹਾ ਵਾ, ਇਹ ਗੱਲਾਂ ਹੋਰੇ ਲੈ ਕੇ ਬਹਿ ਗਏ ਆ ਜੀ।
ਹੂੰ
ਕਮੈਂਟ ਨਹੀਂ ਆਪਾਂ ਉਹ ਕਮੈਂਟਾਂ ਨੂੰ ਛੱਡੋ, ਇੱਥੇ ਤਾਂ ਤੁਹਾਨੂੰ ਪਤਾ ਹੀ ਆ ਇਹਨਾਂ ਦਾ ਬਾਈ, ਜੋ ਲਿਖਣਾ ਲਿਖੀ ਜਾਣ ਦੋ ਇਹਨਾਂ ਨੂੰ।
ਤਾਂ ਹੀ ਮੈਂ ਕਿਹਾ ਬਹੁਤ ਦਿਨ ਹੋ ਗਏ ਬਾਈ ਲਾਈਵ ਹੀ ਨਹੀਂ ਹੋਏ, ਗੱਲਬਾਤ ਕਰੀਏ ਯਾਰ, ਬਹੁਤ ਦਿਨ ਹੋ ਗਏ ਆ
ਉਹ ਮੈਂ ਯਾਰ ਇੱਧਰ ਥੋੜਾ ਜਿਹਾ ਅਲਝਿਆ ਸੀ, ਤੈਨੂੰ ਪਤਾ ਵੀ ਅਗਸਤ ਦੇ ਵਿੱਚ ਸਾਡੇ ਕੰਮ ਬਹੁਤ ਜ਼ਿਆਦਾ ਹੁੰਦਾ,
ਫ੍ਰੀ ਕਰਕੇ।
ਫਿਰ ਛੁੱਟੀਆਂ ਛੱਟੀਆਂ, ਫਿਰ ਤੈਨੂੰ ਪਤਾ ਫਿਰ ਘੁੰਮਣਾ ਫਿਰਨਾ ਹੁੰਦਾ ਫੈਮਿਲੀ ਨਾਲ, ਇਹੀ ਥੋੜੀ ਛੁੱਟੀਆਂ ਹੁੰਦੀਆਂ ਫਿਰ।
ਮੈਂ ਤਾਂ ਹੀ ਕਹਿੰਦਾ ਫ੍ਰੀ ਕਰਕੇ ਹੀ, ਉਹੀ ਆਪਣੇ ਜਦੋਂ ਛੁੱਟੀਆਂ ਕਰਕੇ ਫ੍ਰੀ ਕਰਕੇ ਹੀ
ਹੂੰ। ਹੋਰ ਕੋਈ ਨਵੀਂ ਤਾਜ਼ੀ ਗੱਲਬਾਤ? ਉਧਰ ਖੇੜੀ ਵਾਲੇ ਬਾਬੇ ਨੇ ਚੰਨ ਚਾੜਤਾ,
ਬਾਈ। ਦੇਖ ਆ ਦੇਖ ਲਓ ਖੇੜੀ ਵਾਲੇ ਬਾਬੇ ਨੇ, ਦੇਖ ਲਓ ਹਜੇ,
ਚੰਨ ਚਾੜਤਾ ਉਹਨੇ।
ਨਾਲੇ ਦੇਖ ਲਓ ਇੰਨਾ ਪਰਿਵਾਰ ਨੂੰ ਲੈ ਕੇ, ਕਦੇ ਸੱਸ ਨੂੰ ਤੇ ਆਪਣੇ ਪਰਿਵਾਰ ਨੂੰ ਲੈ ਕੇ ਕਦੇ ਕਿਤੇ ਮੱਥਾ ਟੇਕਣ ਜਾਂਦੇ ਸੀ, ਕਦੇ ਕਿਤੇ ਜਾਂਦੇ ਸੀ। ਆ ਦੇਖ ਲਓ ਮੂਹਰੇ ਕੀ ਆ ਗਿਆ ਸਾਹਮਣੇ ਹੁਣ।
ਪਤੰਦਰ ਨਿਸ਼ਾਨ ਚ ਹੀ ਬੜਾ ਤਕੜਾ, ਪੱਟ ਤੇ ਗੋਲੀ ਮਾਰੀ ਆ। ਹੈਰਾਨੀ ਆ ਬਾਈ ਬੰਦਿਆਂ ਤੋਂ।
ਮੈਂ ਤਾਂ ਹੀ ਦੱਸਿਆ ਬਾਈ, ਕੌਮ ਦੇ ਵਿੱਚ ਇਹੀ ਚੀਜ਼ਾਂ ਨਹੀਂ, ਇਹ ਚੀਜ਼ਾਂ ਨੂੰ ਦੇਖੋ ਕਿੰਨਾ ਉਲਝਾਇਆ। ਉਹ ਪਹਿਲਾਂ ਪ੍ਰਿੰਕਲ ਉਹਨਾਂ ਵਾਲਾ ਮੁੱਦਾ ਆ ਗਿਆ, ਹੁਣ ਇਹਨਾਂ ਵਾਲਾ ਮੁੱਦਾ ਆ ਗਿਆ।
ਹੂੰ
ਅਸਲੀ ਮੁੱਦੇ ਤਾਂ ਗਾਇਬ ਨੇ ਵਿੱਚੋਂ, ਜਿਹੜੇ ਬੇਅਦਬੀ ਦਾ, ਨਸ਼ੇ ਦਾ, ਉਹਦਾ ਮੁੱਦੇ ਗਾਇਬ ਨੇ।
ਸਹੀ ਗੱਲ ਆ।
ਹੁਣ ਇਹ ਝੰਡੇ ਦਾ ਮੁੱਦਾ ਵੀ, ਝੰਡੇ ਤੇ ਜਿਹੜਾ ਆਪਣੇ ਰੰਗ ਬਦਲਣ ਦਾ ਆਪਣੇ ਕੀਤਾ ਵਾ, ਉਹ ਮੁੱਦਾ ਆ ਗਿਆ।
ਹੂੰ
ਐਸਜੀਪੀਸੀ ਦੀ ਮੇਨ ਜ਼ਰੂਰੀ ਆਪਣੀ ਬੇਅਦਬੀ ਦਾ ਇਨਸਾਫ ਹੋਣਾ ਚਾਹੀਦਾ ਵਾ। ਇਹ ਹੁਣ ਇਹਨਾਂ ਸਾਲਾਂ ਬਾਅਦ ਆਪਣੇ ਝੰਡੇ ਦਾ ਰੰਗ ਉਹ ਕਰਨ ਲੱਗੇ ਹੋਏ ਨੇ, ਬਦਲਣ ਲੱਗੇ ਹੋਏ ਨੇ।
ਹੂੰ ਸਹੀ ਗੱਲ ਆ।
ਦਸ ਬੇਅਦਬੀ ਦਾ ਇਨਸਾਫ ਨਾ ਮਿਲ ਗਿਆ ਇੱਥੇ ਫਿਰ ਸਿੱਖਾਂ ਨੂੰ, ਉਹ ਕਿਹਨੇ ਲੈ ਕੇ ਦੇਣਾ?
ਉਹ ਨਾਲੇ ਸਾਲਾਂ ਕਿੰਨੇ ਸਾਲ ਨਿਕਲ ਗਏ, ਉੱਨੀ ਸੌ ਛੱਤੀ ਦੇ ਵਿੱਚ ਇਹ ਮਤਾ ਪਾਸ ਹੋਇਆ ਸੀਗਾ ਖਾਲਸਾਈ ਨਿਸ਼ਾਨ ਦਾ, ਉੱਨੀ ਸੌ ਛੱਤੀ ਚ। ਕਿੰਨੇ ਸਾਲ ਨਿਕਲ ਗਏ, ਕਿੰਨੇ ਸਾਲ ਹੁਣ ਜਾ ਕੇ ਸੁਰਤ ਆਈ ਆ ਵੀ ਭਾਈ ਇਹ ਜਿਹੜਾ ਮਤਲਬ ਆਪਣੇ ਨਿਸ਼ਾਨ ਸਾਹਿਬ ਦਾ ਰੰਗ ਹੋਰ ਹੋਣਾ ਚਾਹੀਦਾ।
ਵੀਹ ਸੌ ਚੌਵੀ ਆ ਗਏ। ਦਸ
ਤੇ ਹੁਣੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਭਾਈ ਆ ਵੀ ਕਹਿੰਦਾ, ਮੈਂ ਕਹਿੰਦਾ ਮੇਰੇ ਹਿਸਾਬ ਨਾਲ ਪਿਛਲੇ ਸੱਤ ਅੱਠ ਸਾਲਾਂ ਤੋਂ ਨਾ ਜਿਹੜੀਆਂ ਬੀਚ ਵੈਡਿੰਗ ਨਹੀਂ ਕਰਦੇ ਹੈਗੇ, ਜਿਹਨੂੰ ਡੈਸਟੀਨੇਸ਼ਨ ਵੈਡਿੰਗ ਕਹਿੰਦੇ ਨੇ, ਇਹਨਾਂ ਨੂੰ ਵੀਹ ਸਾਲ ਤੀਹ ਸਾਲ ਬਾਅਦ ਜਾ ਕੇ ਬਾਅਦ ਪਤਾ ਲੱਗਿਆ ਵੀ ਉਹ ਵੀ ਗਲਤ ਆ। ਫਿਰ ਉਹ ਤੋਂ ਬਾਅਦ ਪਤਾ ਲੱਗਿਆ ਵੀ ਭਾਈ ਜਿਹੜੀ ਉਹ ਕੁੜੀ ਵਿਚਾਰਾ ਤੋਂ ਲਹਿੰਗਾ ਪਾ ਕੇ ਵਿਚਾਰੀ ਉੱਥੇ ਆਉਂਦੀ ਆ, ਜਾਂ ਮੰਨ ਲਓ ਕੁਝ ਵੀ ਪਾ ਕੇ ਆਉਂਦੀ ਆ, ਵੀ ਕੁੜੀ ਲਈ ਮਨਾਹੀ ਆ ਭਾਈ ਉਹ ਨਾ ਪਾ ਕੇ ਆਵੇ, ਉਹ ਵੀ ਹੁਣੇ ਪਤਾ ਲੱਗਿਆ।
ਦਸ
ਚਲੋ ਵਧੀਆ ਟਾਈਮ ਸਿਰ ਪਤਾ ਲੱਗ ਗਿਆ ਭਾਈ ਦੇਰ ਆਏ ਦਰੁਸਤ ਆਏ।
ਆਓ ਦੇਰ ਆਏ ਪਰ ਦਰੁਸਤ ਨਹੀਂ ਆਏ ਹਜੇ ਬਾਈ, ਹੈ ਦਰੁਸਤ ਨਹੀਂ ਆਏ।
ਹੂੰ
ਦਰੁਸਤ ਹਜੇ ਲੱਗੂਗਾ ਹੌਲੀ ਹੌਲੀ, ਜਦੋਂ ਪਤਾ ਲੱਗੂਗਾ ਫੇਰ ਆਉਣਗੇ ਦਰੁਸਤ ਤਾਂ।
ਹੂੰ
ਹੁਣ ਇਹ ਨਹੀਂ ਸਮਝ ਲੱਗਦੀ ਪਈ ਇੱਥੇ ਦੁਵਿਧਾ ਕੌਮ ਨੂੰ ਇਹਨਾਂ ਨੇ ਪਾਤੀ ਆ ਕਿ ਕੀ ਕਿਹੜਾ ਕਰਨ ਕਿਹੜੇ ਨਾ ਕਰਨ। ਲੋਕਾਂ ਨੂੰ ਦੁਵਿਧਾ ਪਾਤੀ ਨਾ ਇਹਨਾਂ ਨੇ ਪਿੰਡਾਂ 'ਚ ਗੁਰਦੁਆਰਾ ਗੁਰਦੁਆਰੇ ਵਾਲਿਆਂ ਨੂੰ, ਉਹ ਉਲਝੀ ਜਾਂਦੇ ਨੇ ਕਿ ਕੀ ਪਾਈਏ ਕੀ।
ਹੂੰ ਨਾ ਨਾ ਕੋਈ ਚੱਕਰ ਨਾ, ਪਤਾ ਗੱਲ ਕੀ ਆ, ਨਾ ਨਾ ਪਤਾ ਗੱਲ ਕੀ ਆ, ਹੁਣ ਇਹਨਾਂ ਨੂੰ ਫਾਈਨਲ ਕਰ ਦੋਗੇ ਭਾਈ ਖਾਲਸਾ ਹੀ ਨਿਸ਼ਾਨ ਸਿਰਫ ਇੱਕ ਹੀ ਹੋਣਾ ਚਾਹੀਦਾ। ਹਲੇ ਵੀ ਦੋ ਦਾ ਨਾਂ ਲਈ ਜਾਂਦੇ ਨੇ।
ਬਿਲਕੁਲ, ਹਜੇ ਵੀ ਦੋ ਦਾ ਲਈ ਜਾਂਦੇ ਨੇ।
ਹਾਂ, ਖਾਲਸੇ ਨਿਸ਼ਾਨ ਇੱਕੇ ਹੋਣਾ ਚਾਹੀਦਾ, ਉਹੀ ਸਾਰੇ ਗੁਰਦੁਆਰਿਆਂ 'ਚ ਤੇ ਉਹੀ ਬੰਦਿਆਂ ਦੇ ਮਤਲਬ ਜੋ ਆਪਣਾ ਅੰਮ੍ਰਿਤਧਾਰੀ ਗੁਰਸਿੱਖ ਆ ਉਹਨੂੰ ਉਹੀ ਰੰਗ ਦਾ ਚੋਲਾ ਪਾਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ ਹੋਰ ਕੋਈ ਨਵੀਂ ਤਾਜ਼ੀ ਗੱਲਬਾਤ?
ਨਵੀਂ ਤਾਜ਼ੀ ਠੀਕ ਠਾਕ ਆ ਬਾਈ। ਮੈਂ ਤਾਂ ਤਾਂ ਹੀ ਮੈਂ ਕਿਹਾ ਚਲੋ ਗੱਲਬਾਤ ਕਰੀਏ ਪੰਦਰਾਂ ਅਗਸਤ ਨੂੰ ਲੈ ਕੇ। ਫਿਰ ਉੱਨੀ ਅਗਸਤ ਨੂੰ ਇਹਨਾਂ ਨੇ ਹੁਣ ਸੱਦੀ ਆ ਉੱਥੇ ਮੀਟਿੰਗ ਰੱਖੜ ਪੁੰਨਿਆ ਤੇ।
ਹਾਂ, ਆ ਉਹਦਾ ਪੋਸਟਰ ਦੇਖਿਆ?
ਇਹ ਪਾਰਟੀ ਨਾਲ। ਹਾਂਜੀ,
ਉਹਦਾ ਪੋਸਟਰ ਦੇਖਿਆ?
ਪੋਸਟਰ ਪਾਤਾ ਇਹਨਾਂ ਨੇ।
ਹਾਂ ਹਾਂ, ਪੋਸਟਰ ਦੇਖੀ ਉਹਦਾ। ਵਿਚਾਰੇ ਮੰਤਰੀ ਵੱਜ ਕੇ ਪਿੱਪਲਪ੍ਰੀਤ ਹੋਣੀ ਹੈ ਹੀ ਨਹੀਂ ਉਹ ਚ, ਕਲਸੀ ਹੋਣੀ।
ਦੱਸ। ਉਹ ਬਾਈ ਉਹ ਤਾਂ ਸਭ ਨੂੰ ਪਤਾ ਲੱਗੇ ਹੀ ਗਿਆ। ਮੈਨੂੰ ਇਹ ਗੇਮ ਕੁਝ ਹੋਰ ਲੱਗ ਰਹੀ ਆ ਬਾਈ,
ਹਾਂ,
ਕੋਈ ਹੋਰ ਗੇਮ ਲੱਗ ਰਹੀ ਆ ਇਹ, ਪਿੱਛੇ ਪਰਦੇ ਦੀ ਪਿੱਛੇ ਦੀ ਗੇਮ ਕੋਈ ਹੋਰ ਲੱਗ ਰਹੀ ਆ।
ਇਹ ਤਾਂ ਹੁਣ ਲੋਕ ਦੱਸਣਗੇ, ਪਤਾ ਲੱਗ ਜਾਣਾ ਹੌਲੀ ਹੌਲੀ, ਸਮੇਂ ਨਾਲ ਕਲੀਅਰ ਹੋ ਜਾਂਦੀ ਚੀਜ਼।
ਨਹੀਂ ਨਹੀਂ, ਜਿੱਦਾਂ ਹੁਣ ਇਹ ਆਪਣੇ ਜਿਹੜੇ ਬਾਗੀ ਧੜਾ ਵਾ ਅਕਾਲੀ ਦਲ ਦਾ, ਉਹਨੂੰ ਨਾਲ ਲੈ ਕੇ ਬਣਾ ਰਹੇ ਆ ਪਾਰਟੀ ਬਾਈ ਇਹ।
ਹੂੰ ਹੂੰ
ਜਦ ਜੇ ਫਿਰ ਇੱਕ ਪਾਸੇ ਉਹ ਬੈਠੇ ਹੋਣਗੇ, ਇੱਕ ਪਾਸੇ sarabjit singh khalsa, ਇੱਕ ਪਾਸੇ ਅੰਮ੍ਰਿਤਪਾਲ ਦੇ ਮਾਤਾ ਪਿਤਾ, ਇੱਕ ਪਾਸੇ ਇਹ ਬੈਠੇ ਹੋਣਗੇ ਸਾਰੇ, ਫਿਰ ਇਹ ਕਿਹੜੇ ਮੂੰਹ ਨੂੰ ਲੱਖੇ ਹੁਣੀ ਕਿਹੜੇ ਮੂੰਹ ਨਾਲ ਬੈਠਣਗੇ ਉਹ ਬਾਗੀ ਧੜੇ ਦੇ ਨਾਲ
ਉਹ ਇਹ ਬਹਿ ਬੂ ਜਾਂਦੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਬਾਈ? ਫਿਰ sarabjit singh khalsa ਇਹ ਵੀ ਤਾਂ ਦੱਸਣ ਕਿ ਜੇ ਇਕੱਲਾ ਸੁਖਬੀਰ ਜ਼ਿੰਮੇਵਾਰ ਹੋ ਗਿਆ ਬੇਅਦਬੀ ਲਈ, ਇਹ ਸਾਰੇ ਨਾਲ ਸੀਗੇ,
ਉਹ ਤਾਂ ਪਤਾ ਹੈ ਵੀ ਸਾਰੇ, ਨਾ ਨਾ, ਇਹ ਸਾਰੇ ਹੋਣੇ ਯਾਰ, ਸਾਰੇ ਉਹ ਇਹ।
ਫਿਰ ਕਿਹੜੇ ਮੂੰਹ ਨਾਲ ਇਹ ਪਾਰਟੀ ਲੈ ਕੇ ਬਣਾਉਣ ਜਾ ਰਹੇ ਉਹਨੂੰ ਨਾਲ ਲੈ ਕੇ?
ਹੂੰ, ਸਹੀ ਗੱਲ ਆ।
ਇਹ ਤਾਂ ਇਹੀ ਤਾਂ ਸਵਾਲ ਨੇ ਸਾਡੇ। ਇਹਨਾਂ ਨੇ ਮੁੜ ਕੇ ਕੌਮ ਨੂੰ ਉਹੀ ਦੁਬਿਧਾ 'ਚ ਫੇਰ ਪਾ ਦੇਣਾ ਵਾ।
ਹੂੰ ਪਹਿਲਾਂ ਕਿਹੜਾ ਕੌਮ ਬਾਹਰ ਆ ਦੁਬਿਧਾ ਚੋਂ, ਹੁਣ ਵੀ ਕੌਮ ਦੁਬਿਧਾ ਦੇ ਵਿੱਚ ਆ।
ਨਹੀਂ, ਫਿਰ ਇਹਦੇ ਨਾਲ ਤਾਂ ਫਿਰ ਤੁਸੀਂ ਕਾਂਗਰਸ 'ਚ ਰਲ ਜਾਓ ਜਾਂ ਬੀਜੇਪੀ 'ਚ, ਵੈਸੀ ਅਕਾਲੀ ਦਲ 'ਚ ਰਲ ਜਾਓ। ਨਵਾਂ ਅਕਾਲੀ ਦਲ ਬਣਾਉਣ ਨਾਲੋਂ ਤੁਸੀਂ ਵੈਸੀ ਅਕਾਲੀ ਦਲ 'ਚ ਰਲ ਜਾਓ। ਕਿਉਂ ਤੁਸੀਂ ਲੋਕਾਂ ਦਾ ਪੈਸਾ ਤੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਣ ਲੱਗੇ ਹੋਏ ਹੋ?
ਸਹੀ ਗੱਲ ਆ।
ਜਾਂ ਤਾਂ ਲੋਕਾਂ ਨੂੰ ਦੱਸਣ ਨਾ ਵੀ ਗੱਲ ਹੈ ਕੀ ਹੈ, ਗੱਲ ਵੀ ਨਹੀਂ ਦੱਸ ਰਹੇ ਕੋਈ।
ਦੱਸਣਾ ਇਹਨਾਂ ਨੇ ਕੀ ਆ, ਹੁਣ ਦੱਸੀ ਤਾਂ ਜਾਂਦੇ ਨੇ ਤੈਨੂੰ ਉਹ ਵੀ ਭਾਈ ਅਸੀਂ ਪਾਰਟੀ ਆਪਣੀ ਅਲੱਗ ਬਣਾ ਰਹੇ ਹਾਂ, ਪਾਰਟੀ ਅਸੀਂ ਜਿਹੜੀ ਨਵੀਂ ਬਣਾਉਣੀ ਆ ਅਸੀਂ ਉਹਦੇ ਨਾਲ ਅਸੀਂ ਮਤਲਬ ਵੀ ਕੁਰਸੀ ਨੂੰ ਪ੍ਰਧਾਨਗੀ ਦਾ ਮਗਰ ਪ੍ਰੋਬਲਮ ਹੈ।
ਆ ਪ੍ਰਧਾਨਗੀ ਦਾ ਰੌਲਾ ਬਸ।
ਇਹ ਪ੍ਰਧਾਨਗੀ ਦਾ ਰੌਲਾ, ਪ੍ਰਧਾਨਗੀ ਦੀ ਪ੍ਰੋਬਲਮ ਹੈ।
ਮੈਂ ਵੀ ਬਾਈ ਪ੍ਰਧਾਨਗੀ ਦਾ ਰੌਲਾ ਇਹਦੇ ਵਿੱਚ ਵੀ ਪੈ ਜਾਣਾ, ਨਵੀਂ ਪਾਰਟੀ ਬਣਾਉਣ ਤੋਂ ਪੈਣਾ ਹੀ ਪੈਣਾ।
ਹੂੰ
ਉੱਥੇ ਸੀਟਾਂ ਨੂੰ ਲੈ ਕੇ ਫੇਰ ਲੜ ਪੈਣਾ ਇਹਨਾਂ ਨੇ।
ਸਹੀ ਗੱਲ ਆ।
ਹੁਣ ਦੇਖੋ ਆਪਣੇ ਮੈਂ ਸੁਖਰਾਜ ਨਿਆਮੀ ਵਾਲੇ ਵੀਰ ਦੀ ਇੰਟਰਵਿਊ ਦੇਖੀ ਚਾਰ ਪੰਜ ਦਿਨ ਪਹਿਲਾਂ।
ਹੂੰ
ਉਹ ਕਹਿੰਦਾ ਜੇ ਮੈਨੂੰ ਸੰਗਤ ਕਹੂਗੀ ਮੈਂ ਇਲੈਕਸ਼ਨ ਲੜਨ ਨੂੰ ਤਿਆਰ ਹਾਂ ਗਿੱਦੜਬਾਹੇ ਤੋਂ। ਉਹਦਾ ਨਾਮ ਨਾ ਕਿਉਂ ਨਹੀਂ ਅਨਾਉਂਸ ਕਰ ਰਹੇ ਹੈਗੇ ਇਹ? ਬਾਜੇਕੇ ਦੀ ਜਗ੍ਹਾ ਉਹਦਾ ਨਾਮ ਅਨਾਉਂਸ ਕਰਨ
ਨਾ ਨਾ, ਉਹ ਯਾਰ ਉਹ ਤਾਂ ਫੇਰ ਵੀ ਬਾਅਦ ਦੀ ਗੱਲ ਆ। ਹੁਣ ਜਿੱਥੇ ਤੱਕ ਗੁਰਦੇਵ ਸਿੰਘ ਕੌਂਕੇ ਦਾ ਮੁੰਡਾ ਹਰੀ ਸਿੰਘ ਬਾਈ
ਆ, ਫੇਰ ਉਹਨੂੰ ਉਹਦਾ ਕਰਨ।
ਉਹਦਾ ਉਹਦਾ ਕਰੋ, ਉਹਨੂੰ ਖੜਾਓ।
ਉਹੀ ਤਾਂ ਗੱਲ ਆ, ਮੈਂ ਤਾਂ ਹੀ ਤਾਂ ਕਹਿੰਦਾ ਉਹਨਾਂ ਉਹਨਾਂ ਤੋਂ ਸਿਰਫ ਯੂਜ਼ ਕਰਨਾ ਇਹਨਾਂ ਨੇ ਆਪਣੇ ਵੋਟਾਂ ਲਈ।
ਉਹਨਾਂ ਨੂੰ ਖੜਾਓ, ਉਹਨੂੰ ਖੜਾਉਂਦਾ ਨਹੀਂ ਕੋਈ।
ਬਰਨਾਲਿਓਂ ਖੜਾ ਕਰ ਦੇਣ ਉਹਨੂੰ, ਗਿੱਦੜਬਾਹੇ ਤੋਂ ਉਹਨੂੰ ਸੁਖਰਾਜ ਵੀਰ ਨੂੰ ਖੜਾ ਕਰਨ। ਸੁਖਰਾਜ ਬਾਈ ਨੇ ਵੀ ਆਪਣੇ ਇੰਟਰਵਿਊ 'ਚ ਕਿਹਾ, ਕਹਿੰਦਾ ਇੱਥੇ ਦੋ ਦਿਨ ਕੋਈ ਆਪਣੇ ਨਾਰੇ ਲਾ ਦਿੰਦਾ, ਤੀਜੇ ਦਿਨ ਉਹ ਦੇਸ਼ ਭਗਤ ਬਣਾ ਦਿੰਦੇ ਨੇ ਉਹਨੂੰ,
ਹਾਂ,
ਹੀਰੋ ਬਣਾ ਕੇ ਐਂ ਪ੍ਰਵੇਸ਼ ਕਰ ਦਿੰਦੇ ਨੇ, ਦੋ ਦਿਨ ਜੇਲ੍ਹਾਂ ਜੇਲ੍ਹ ਕੱਟ ਕੇ ਆਉਂਦਾ।
ਸਹੀ ਗੱਲ ਆ,
ਉਹ ਕਹਿੰਦਾ ਅਸੀਂ ਤਾਂ ਖੜਾਂਗੇ ਬਾਈ, ਜੇ ਸਾਨੂੰ ਸੰਗਤ ਕਹਿੰਦੀ ਉਹ ਤਾਂ ਖੜਾਂਗੇ ਗਿੱਦੜਬਾਹੇ ਤੋਂ। ਮੈਂ ਕਿਹਾ ਖੜਨਾ ਵੀ ਚਾਹੀਦਾ ਬਾਈ, ਖੜਨਾ ਵੀ ਚਾਹੀਦਾ।
ਸਹੀ ਗੱਲ ਆ।
ਹਜੇ ਤੱਕ ਇਨਸਾਫ ਨਹੀਂ ਮਿਲਿਆ ਬੇਅਦਬੀ ਦਾ, ਨਾ ਮਿਲਣਾ। ਉਹ ਕਹਿੰਦਾ ਜਿਸ ਹਿਸਾਬ ਨਾਲ ਚੱਲ ਰਹੇ ਆ ਇਸ ਹਿਸਾਬ ਨਾਲ ਤਾਂ ਮਿਲਣਾ ਹੀ ਨਹੀਂ ਹੈਗਾ।
ਉਹ ਦੋ ਤਾਂ ਮੁੱਦੇ ਨੇ, ਇੱਕ ਬੇਅਦਬੀ ਦਾ ਹੋਇਆ, ਇੱਕ bandi ਸਿੰਘਾਂ ਦਾ, ਇਹ ਤੋਂ ਤਾਂ ਵੋਟਾਂ ਮਿਲਦੀਆਂ ਨੇ।
ਬਾਈ ਇਹਨਾਂ ਨੇ ਆਪ ਹੀ ਬਣਾਏ ਹੋਏ ਨੇ ਮੁੱਦੇ, ਜਿਹਦਾ ਚਾਹਣ ਕੀ ਨਹੀਂ ਹੱਲ ਹੋ ਸਕਦਾ ਯਾਰ। ਬਾਈ ਐਸਜੀਪੀਸੀ ਚਾਹੇ ਕੀ ਨਹੀਂ ਹੋ ਸਕਦਾ।
ਸਹੀ ਗੱਲ ਆ।
ਆਪਣੇ ਸਾਰੇ ਜਿੰਨੇ ਐਸਜੀਪੀਸੀ ਮੈਂਬਰ ਨੇ, ਜਿੰਨੇ ਹੈਗੇ ਜਥੇਦਾਰ, ਸਾਰੇ ਜਾ ਕੇ ਬਹਿ ਜਾਣ, ਘੇਰ ਕੇ ਬਹਿ ਜਾਣ ਦਿੱਲੀ ਸਾਰੀ, ਕਿਵੇਂ ਨਹੀਂ ਇਨਸਾਫ ਮਿਲੂਗਾ ਬਾਈ ਦੱਸੋ?
ਪਰਸੋਂ ਨੂੰ ਦੇਖਦੇ ਆ ਕਿਹੜੇ ਕਿਹੜੇ ਆਉਂਦੇ ਨੇ ਹੁਣ।
ਪਰਸੋਂ ਨੂੰ ਉਹੀ ਬਸ ਤੁਹਾਨੂੰ ਦੱਸਤਾ, ਆਉਣਾ ਕਿਸੇ ਨੇ ਵੀ ਨਹੀਂ ਬਾਈ, ਉੱਥੇ ਨਹੀਂ ਆਉਂਦਾ ਕੋਈ ਵੀ ਮੈਂ ਤਾਂ, ਕਿਉਂਕਿ ਪਿਛਲੇ ਸਾਲ ਵੀ ਐਸਜੀਪੀਸੀ ਵੱਲੋਂ ਕੋਈ ਨਹੀਂ ਆਇਆ, ਇਹਨਾਂ ਦਾ ਵਿਰੋਧ ਹੋਇਆ ਸੀ, ਉਹ ਤੋਂ ਆਏ ਨਹੀਂ ਹੈਗੇ ਮੁੜ ਕੇ।
ਹੂੰ, ਸਹੀ ਗੱਲ ਆ।
ਜਿਹੜੀ ਨਵੀਂ ਪੰਥਕ ਪਾਰਟੀ ਬਣੀ ਆ ਅਕਾਲੀ ਦਲ ਦਾ, ਸ਼ੇਰੇ ਪੰਜਾਬ ਅਕਾਲੀ ਦਲ, ਇਹ ਉਹ ਜ਼ਰੂਰ ਆਉਣਗੇ ਸਾਰੀ।
ਹੂੰ,
simranjit singh mann ਆਉਣਗੇ ਮੈਨੂੰ ਲੱਗਦਾ ਆਊਗੇ।
ਸਹੀ ਗੱਲ ਆ।
ਲੱਖਾ ਸੀਐਮ ਬਣ, ਸੀਐਮ ਨਾ ਬਣ ਕੇ ਇਹ ਤਾਂ ਸਰਪੰਚ ਨਾ ਬਣਾਵੇ ਇਹਨੂੰ ਤਾਂ, ਇਹ ਸਰਪੰਚ ਹੈਗਾ ਹੁਣ ਇਹ ਜਾਂਦੇ ਹੋ ਬਾਈ।
ਨਾ ਨਾ ਉਹਨੂੰ ਡਾਇਰੈਕਟ, ਨਾ ਨਾ ਉਹਨੂੰ ਡਾਇਰੈਕਟ ਹੋਮ ਮਿਨਿਸਟਰ ਬਣਾਓ।
ਆ ਡਾਇਰੈਕਟ ਬਣਾ ਲਓ, ਇਹਨੂੰ ਪਤਾ ਵਾ ਕਿ ਕਿਵੇਂ ਲੈਣਾ ਪੁਲਿਸ ਤੋਂ ਕੰਮ।
ਹੂੰ,
ਸਿਕਿਉਰਿਟੀ ਆਪਣੀ ਪਹਿਲਾਂ ਆਪਣੇ ਚਾਰ ਬੰਦੇ ਲਈ ਬੈਠਾ ਆਪਣੇ ਪਹਿਲਾਂ, ਉਹ ਤਾਂ ਦੇਖੋ। ਤੇ ਮੈਂ ਤਾਂ ਹੈਰਾਨ ਆ ਯਾਰ, ਕੀ ਕਰੀ ਜਾਂਦੇ ਨੇ ਯਾਰ ਲੋਕ ਇਹ।
ਚੱਲ ਠੀਕ ਆ।
ਚਾਰ ਚਾਰ ਬੰਦੇ ਸਾਰਿਆਂ ਨੂੰ।
ਉਹ ਚੱਲ ਚੱਲ ਫਿਰ ਰਣਜੋਤ ਯਾਰ, ਫਿਰ ਮੈਂ ਵੀ ਯਾਰ ਥੱਕਿਆ ਵੀਰੇ, ਮੈਨੂੰ ਸੌਣ ਦੇ ਕੋਈ ਗੱਲ, ਟਾਈਮ ਬਹੁਤ ਹੋ ਗਿਆ।
ਆਪਾਂ ਵੀ ਲੈ ਲਈਏ ਸਿਕਿਉਰਿਟੀ
ਸਿਕਿਉਰਿਟੀ ਲੈ ਲਾ, ਲੈ ਲਾ, ਉਹ ਵਧੀਆ ਸਮਾਂ ਤੂੰ ਲੈ ਲਾ, ਲੈ ਲਾ ਸਿਕਿਉਰਿਟੀ।
ਹੈ ਆ। ਮੈਨੂੰ ਮੈਂ ਕਿਹਾ ਦੇ ਰਹੇ ਸੀ ਸਿਕਿਉਰਿਟੀ, ਮੈਂ ਕਿਹਾ ਲੈ ਲਈਏ ਆਪਾਂ ਵੀ, ਜਨਵਰੀ ਚ ਕਹਿ ਰਹੇ ਸੀ, ਕਹਿੰਦੇ ਲੈ ਲਓ ਬਾਈ ਜੇ ਲੈਣੀ ਆ ਤਾਂ।
ਹਾਂ,
ਯਾਰ ਬਾਈ ਕੀ ਕਿੱਧਰ ਨੂੰ ਜਾ ਰਿਹਾ ਯਾਰ ਕੰਮ, ਸਮਾਜ ਸੇਵਾ ਵੀ ਕਰਨਾ ਵਾ ਤੇ ਕਰਨੀ ਸਿਕਿਉਰਿਟੀਆਂ ਲੈ ਕੇ ਆ ਯਾਰ।
ਸਹੀ ਗੱਲ ਆ, ਸਹੀ ਗੱਲ ਆ।
ਕੀ ਮੈਂ ਤਾਂ ਆਪ ਕੋਈ ਗੱਲ ਨਹੀਂ, ਬਾਕੀ ਪੰਦਰਾਂ ਦਾ ਤਾਂ ਪੱਕਾ ਪ੍ਰੋਗਰਾਮ ਹੈਗਾ ਹੀ ਹੈਗਾ ਵਾ, ਬਾਕੀ ਮਹਾਰਾਜ ਪਤਾ ਵਾ ਬਾਈ।
ਹਾਂ, ਚੱਲ ਕੋਈ ਨਾ, ਫਿਰ ਕਰਦੇ ਆਪਾਂ ਗੱਲਬਾਤ, ਠੀਕ ਆ?
ਠੀਕ ਕਰੋ ਰੈਸਟ ਤੁਸੀਂ, ਠੀਕ ਹੈ ਜੀ, ਓਕੇ ਜੀ ਬਾਈ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਬਾਈ।
ਓਕੇ ਵੀਰੇ, ਓਕੇ ਬਾਈ, ਸਤਿ ਸ਼੍ਰੀ ਅਕਾਲ।